ਹੁਣੇ ਹੁਣੇ ਪਤਾ ਲੱਗਿਆ, ਮੱਲੇਵਾਲ ਪਿੰਡ ਜੋ ਨਾਭੇ ਦੇ ਹਲਕੇ 'ਚ ਪੈਂਦਾ ਹੈ, ਮੱਲੇਵਾਲ ਪਿੰਡ ਤੋਂ ਇੱਕ ਸਵੇਰੇ 7:30 ਪਟਿਆਲੇ ਨੂੰ ਬੱਸ ਚੱਲਦੀ ਹੈ, ਜੋ ਫਰੀਦਪੁਰ ਆ ਕੇ ਉਹਦੇ ਨਾਲ ਹਾਦਸਾ ਹੋ ਜਾਂਦਾ ਹੈ। ਹਜੇ ਕਲੀਅਰ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਹਾਦਸਾ ਹੋਇਆ ਕਿਵੇਂ ਤੇ ਵੀ ਕੀ ਕਾਰਨ ਹੋਏ, ਪਰ ਇੰਨਾ ਜ਼ਰੂਰ ਹੈ ਵੀ ਬੱਸ ਚੱਲਦੀ ਚੱਲਦੀ ਬੱਸ ਖੇਤਾਂ 'ਚ ਉਤਰ ਗਈ, ਇੱਕ ਦਰਖਤ ਵੀ ਉੱਤੇ ਆ ਕੇ ਡਿੱਗਿਆ। ਤਾਂ ਇਹ ਪਤਾ ਲੱਗਿਆ ਇੱਕ ਬੰਦੇ ਦੇ ਸੱਟ ਲੱਗੀ ਹੈ। ਬੱਸ ਦੇਖੋ ਤੁਸੀਂ, ਜਾਂ ਤਾਂ ਐ ਲੱਗਦਾ ਵੀ ਬੱਸ ਹੋ ਸਕਦਾ ਵੀ ਪਤਾ ਨਹੀਂ ਕਿਵੇਂ ਵੀ ਇਹ ਖੇਤਾਂ 'ਚ ਉਤਰੀ, ਵੀ ਇਨਬੈਲੈਂਸ ਹੋ ਗਿਆ ਡਰਾਈਵਰ ਤੋਂ, ਜਾਂ ਹੋ ਸਕਦਾ ਕੋਈ ਹੋਰ ਚੀਜ਼ ਮੂਹਰੇ ਆ ਗਈ ਹੋਵੇ, ਅਸੀਂ ਸਪਸ਼ਟੀਕਰਨ ਨਹੀਂ ਕਰ ਸਕਦੇ। ਪਰ ਹਜੇ ਤੱਕ ਸਾਡੇ ਕੋਲ ਕੋਈ ਵੈਸੇ ਬਿਆਨ ਨਹੀਂ ਹੈਗਾ। ਸੂਤਰਾਂ ਮੁਤਾਬਕ ਇਹ ਪਤਾ ਲੱਗਿਆ ਹੈ ਵੀ ਇੱਕ ਬੰਦੇ ਦੇ ਲੱਤ ਤੇ ਸੱਟ ਵੱਜੀ ਹੈ, ਬਾਕੀ ਸਵਾਰੀਆਂ ਸੇਫ ਨੇ। ਇਹ ਮੈਨੂੰ ਲੱਗਦਾ ਮੁਤਾਬਕ ਇਹ ਪਤਾ ਲੱਗਿਆ ਵੀ 100 ਦੇ ਕਰੀਬ ਸਵਾਰੀਆਂ ਸਨ। ਓਵਰਲੋਡ ਇੱਕ ਵੱਡਾ ਹਾਦਸਾ ਹੋਣੋਂ ਟਲਿਆ। ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਮੂਹਰੇ ਆ ਰਹੀਆਂ ਨੇ।